ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਰਸ਼ਨ ਕਰੋ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਗੱਦੀ ਵਾਲਾ ਘੋੜਾ ਬਾਬਾ ਅਨਮੋਲ ਸਿੰਘ ਜੀ। ਵਾਹਿਗੁਰੂ ਜੀ। ਪੰਜਾਂ ਪਿਆਰਿਆਂ ਦੇ ਸਵਾਰੀ ਵਾਲਾ ਘੋੜਾ, ਘੋੜੇ ਦਾ ਨਾਮ ਹੈ ਪਵਨ। ਪਵਨ ਭਾਵ ਕਿ ਜਿਹੜਾ ਹਵਾ ਨਾਲ ਗੱਲਾਂ ਕਰਨ ਵਾਲਾ ਘੋੜਾ।
ਜੋਧਾ ਜੀ।
ਪੰਜਾਂ ਪਿਆਰਿਆਂ ਦਾ ਘੋੜਾ ਜਿਹਦਾ ਨਾਮ ਹੈ ਜੋਧਾ। ਜੋਧ ਮਹਾਬਲ ਸੂਰ, ਸੂਰਮੇ ਦੀਆਂ ਤਿੰਨ ਕਿਸਮਾਂ ਹਨ।
ਦਿਲਸ਼ੇਰ ਜੀ, ਵਾਹਿਗੁਰੂ।
ਪੰਜਾਂ ਪਿਆਰਿਆਂ ਵਿੱਚੋਂ ਇੱਕ ਪਿਆਰੇ ਦਾ ਘੋੜਾ ਹੈ ਦਿਲਸ਼ੇਰ। ਜਿਹੜਾ ਦਿਲ ਦਾ ਸ਼ੇਰ ਹੋਵੇ, ਉਹਨੂੰ ਦਿਲਸ਼ੇਰ ਆਖਿਆ ਜਾਂਦਾ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਪੰਜਾਂ ਪਿਆਰਿਆਂ ਵਿੱਚੋਂ ਇੱਕ ਪਿਆਰੇ ਭਾਈ ਸਾਹਿਬ ਜੀ ਦਾ ਘੋੜਾ ਨਿਹਾਲ। ਪੰਜਾਂ ਪਿਆਰਿਆਂ ਵਿੱਚੋਂ ਇੱਕ ਪਿਆਰੇ ਸਿੰਘ ਦਾ ਘੋੜਾ, ਘੋੜੇ ਦਾ ਨਾਮ ਯੈ ਮੰਗਲ।
ਬਾਬਾ ਜੀ।
ਪੰਜਾਂ ਪਿਆਰਿਆਂ ਦੇ ਸਵਾਰੀ ਵਾਲਾ ਘੋੜਾ ਜਿਸ ਦਾ ਨਾਮ ਹੈ ਬਾਬਾ।
ਬਾਬਾ ਤਾਂ ਹੁਣ ਚੁੱਪ ਕਰੋ, ਮੂੰਹ ਘੁਮਾਉਂਦਾ ਬਾਬਾ ਜੀ ਬੋਲਿਆ।
ਪੰਜਾਂ ਪਿਆਰਿਆਂ ਦੇ ਸਵਾਰੀ ਵਾਲਾ ਘੋੜਾ, ਘੋੜੇ ਦਾ ਨਾਮ ਸਾਗਰ। ਸਾਗਰ ਬੜਾ ਹੀ ਪਿਆਰਾ ਘੋੜਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਤਬੇਲੇ ਦੇ ਘੋੜਿਆਂ ਦੇ ਸਾਧ ਸੰਗਤ ਜੀ ਦਰਸ਼ਨ ਕਰੋ ਜੀ। ਸੱਚਖੰਡ ਅਬਚਲ ਨਗਰ ਹਜ਼ੂਰ ਸਾਹਿਬ। ਨਗਾਰੇ ਵਾਲਾ ਘੋੜਾ, ਘੋੜੇ ਦਾ ਨਾਮ ਕਾਰਬਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੰਘਾਂ ਦੇ ਘੋੜੇ। ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਸ਼ਹਿਨਸ਼ਾਹ ਦੇ ਘੋੜਿਆਂ ਦੇ। ਵੇਖੋ ਜੀ ਕਿੱਡਾ ਪਿਆਰਾ ਘੋੜਾ ਏ। ਬਹੁਤ ਹੀ ਆਲੀਸ਼ਾਨ ਤੇ ਨਸਲੀ ਘੋੜੇ। ਖਾਲਸਾ ਫੌਜਾਂ ਦੇ ਸ਼ਿੰਗਾਰ, ਖਾਲਸਾ ਫੌਜਾਂ ਦੇ ਘੋੜੇ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਗੁਰੂ ਸਾਹਿਬ ਜੀ ਦੇ ਤਬੇਲੇ ਦੇ ਹੋਰ ਵੀ ਘੋੜੇ ਸਾਧ ਸੰਗਤ ਜੀ, ਇਹ ਦੇਖੋ ਕਿਵੇਂ ਮੌਜ ਵਿੱਚ ਆਏ ਆ।
ਇਹ ਸਾਧ ਸੰਗਤ ਜੀ, ਅਲੱਗ-ਅਲੱਗ ਨਸਲ ਦੇ ਘੋੜੇ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਤਬੇਲੇ ਦੀ ਸ਼ਾਨ,
ਘੋੜਸਵਾਰੀ ਸਿੱਖਣੀ ਆ।
ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਸਿੰਘਾਂ ਦੀ ਫੌਜਾਂ ਦੀ ਆਨ ਤੇ ਸ਼ਾਨ।
ਮੈਨੂੰ ਸੱਚੀ ਬੜਾ ਸ਼ੌਂਕ ਆ।
ਮੈਨੂੰ ਸਿੱਕੜੀ ਉਹ ਕੀ ਆ ਛੁਟਕੂ ਜਿਹਾ?
ਰੱਖਾਂਗੇ ਘਰੇ।
ਕਾਬਲ ਕੰਧਾਰ ਤੱਕ ਦੁਸ਼ਮਣ ਨੂੰ ਲੋਹੇ ਦੇ ਚਣੇ ਚਬਾਉਣ ਵਾਲੇ ਸਿੰਘਾਂ ਦੀ, ਇਹ ਜੰਗੀ ਯੋਧਿਆਂ ਦੀ ਸ਼ਾਨ ਸਨ ਇਹ ਘੋੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।